ਦੇ ਵਿੱਚ ਵਿਜ਼ਿਟ ਕੀਤਾ ਤੁਸੀਂ?
ਸਭ ਤੋਂ ਪਹਿਲਾਂ ਜੀ ਮੈਂ ਸਾਰੇ ਸਮੂਹ ਦੇਸ਼ ਵਾਸੀਆਂ ਨੂੰ, ਉਚੇਚੇ ਤੌਰ ਤੇ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੂੰ ਸਾਡੇ ਭਾਰਤ ਰਤਨ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਜੀ ਦੇ ਸ਼ਤਾਬਦੀ ਦੀਆਂ, ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਅੱਜ ਦਾ ਦਿਨ ਹੈ, ਉਹਨਾਂ ਦੀ ਜਿਹੜੀ ਸਟਰਗਲ ਹੈ ਔਰ ਉਹਨਾਂ ਦੀ ਜੋ ਸਾਨੂੰ ਸਿੱਖਿਆ ਦਿੱਤੀ ਹੈ, ਜਿਹੜਾ ਸਾਨੂੰ ਸੰਵਿਧਾਨ ਦਿੱਤਾ, ਜਿਹੜੀਆਂ ਕਦਰਾਂ ਕੀਮਤਾਂ ਸਾਨੂੰ ਬਾਬਾ ਸਾਹਿਬ ਨੇ ਦਿੱਤੀਆਂ, ਉਹਨਾਂ ਤੇ ਚੱਲਣ ਦਾ, ਇਹ ਪ੍ਰਣ ਕਰਨ ਦਾ ਔਰ ਸਮਾਜ ਨੂੰ ਜੋੜਨ ਵਾਲੀਆਂ ਤਾਕਤਾਂ ਨੂੰ ਇਕੱਠੇ ਕਰਨ ਦਾ ਔਰ ਜਿਹੜੀਆਂ ਸਮਾਜ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਅੰਬੇਦਕਰ ਸਾਹਿਬ ਦੇ ਬੁੱਤ ਦੇ ਉੱਤੇ ਹਮਲੇ ਦਾ ਮਤਲਬ ਹੈ ਕਿ ਉਹਨਾਂ ਦੀ ਸੋਚ ਤੇ ਹਮਲਾ ਕਰਨਾ, ਤੇ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਹੈਗੀਆਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਪ੍ਰਣ ਕਰਨ ਦਾ ਜਿਹੜਾ ਸਾਡਾ ਅੱਜ ਦਾ ਜਿਹੜਾ ਹੈਗਾ ਸੰਕਲਪ ਲਿਆ ਸੀ। ਔਰ ਸਾਡੀ ਜਿਹੜੀ ਸਰਕਾਰ ਹੈ, ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਜੋ ਜਿਸ ਤਰ੍ਹਾਂ ਦਾ ਸਮਾਜ ਬਾਬਾ ਸਾਹਿਬ ਚਾਹੁੰਦੇ ਸੀ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਬਾਕੀ ਜਿਹਨਾਂ ਨੇ ਸ਼ਹਾਦਤਾਂ ਦਿੱਤੀਆਂ ਉਹ ਚਾਹੁੰਦੇ ਸੀ, ਉਹੋ ਜਿਹਾ ਸਮਾਜ ਦੀ ਸਿਰਜਣਾ ਕਰਨ ਵਾਸਤੇ ਚੰਗੀ ਸਿਹਤ, ਚੰਗੀ ਸਿੱਖਿਆ, ਰੁਜ਼ਗਾਰ, ਜਨਤਕ ਸਹੂਲਤਾਂ, ਉਸੇ ਤਰ੍ਹਾਂ ਲੈ ਕੇ ਜਿਹੜਾ ਮਾਲੇਰਕੋਟਲੇ ਦੇ ਵਿੱਚ ਹੈ, ਇਹਨਾਂ ਨੇ ਇਹਨੂੰ ਜ਼ਿਲ੍ਹਾ ਤਾਂ ਬਣਾਤਾ ਸੀ ਪਰ ਇਹਨੂੰ ਡਿਸਟ੍ਰਿਕਟ ਹਸਪੀਟਲ ਨਹੀਂ ਮਿਲਿਆ ਸੀਗਾ। ਉਹ ਡਿਸਟ੍ਰਿਕਟ ਹਸਪੀਟਲ, ਸਿਵਲ ਸਰਜਨ, ਸਾਰੀਆਂ ਪੋਸਟਾਂ ਦੀ ਰਚਨਾ ਜਿਹੜੀ ਹੈਗੀ ਆ ਉਹ ਕੈਬਨਿਟ 'ਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਲੀਅਰ ਕਰਤੀ ਹੈ ਜੀ। ਉਹਨਾਂ ਦੀ ਰਚਨਾ ਚੱਲਦੀ ਪਈ ਹੈ ਔਰ 20 ਤੋਂ ਵੱਧ ਡਾਕਟਰਾਂ ਦੀ ਪੋਸਟਿੰਗ ਮੈਂ ਇੱਥੇ ਕਰ ਚੁੱਕਿਆ ਸੀ। ਤੇ ਅੱਜ ਮੈਂ ਦੇਖ ਕੇ ਆਇਆ ਜੀ, ਜਿਹੜਾ ਮੈਡੀਕਲ ਕਾਲਜ ਦਾ ਸਭ ਤੋਂ ਵੱਡਾ ਇਸ਼ੂ ਸੀਗਾ, ਲੈਂਡ ਦਾ ਇਸ਼ੂ ਹੈ, ਉਹ ਅਸੀਂ ਰਿਜ਼ੋਲਵ ਕੀਤਾ ਤੇ ਹੁਣ ਉਹਦੀ ਕੰਸਟਰਕਸ਼ਨ ਸ਼ੁਰੂ ਹੋਏਗੀ ਤੇ ਇੱਥੇ ਜਿਹੜਾ ਹੈਗਾ 100 ਸੀਟਾਂ ਵਾਲਾ ਮੈਡੀਕਲ ਕਾਲਜ ਜਿਹੜਾ ਹੈਗਾ ਉਹਦੀ ਵੀ ਜਿਹੜਾ ਹੈਗਾ ਜਲਦੀ ਟੈਂਡਰ ਹੋ ਕੇ ਉਹਦੀ ਕੰਸਟਰਕਸ਼ਨ ਸ਼ੁਰੂ ਹੋਏਗੀ। ਸੋ ਮਾਲੇਰਕੋਟਲੇ ਦੇ ਲੋਕਾਂ ਵਾਸਤੇ ਇਹ ਮਾਨ ਸਰਕਾਰ ਵੱਲੋਂ ਔਰ ਕੇਂਦਰ ਸਰਕਾਰ ਦੇ ਸਹਿਯੋਗ ਨਾਲ ਬਹੁਤ ਵੱਡਾ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਚਿਰੀ ਮੰਗ ਪੂਰੀ ਹੋਏਗੀ ਔਰ ਇੱਕ ਬਹੁਤ ਵੱਡਾ ਤੋਹਫਾ ਜਾਂ ਇੱਕ ਬਹੁਤ ਜਿਹੜੀ ਉਹਨਾਂ ਦੀ ਜਿਹੜੀ ਲੋੜ ਸੀ ਲੋਕਾਂ ਦੀ, ਉਹ ਮੰਗ ਜਿਹੜੀ ਪੂਰੀ ਹੋਏਗੀ।
ਲੋਕਾਂ ਦੀ ਸਰ ਮੰਗ ਆ, ਕਿਉਂਕਿ ਬਾਰ-ਬਾਰ ਕਈ ਵਾਰ ਰਾਏਕੋਟ ਤੇ ਰੋਡ ਦੇ ਉੱਤੇ ਵਗ ਜਾਂਦਾ, ਕਦੇ ਕਠਾਲੇ ਵਗ ਜਾਂਦਾ, ਕਦੇ ਖੱਟੜੇ ਕਿਹਾ ਜਾਂਦਾ, ਲੋਕ ਉਧਰ ਪਲਾਟ ਵੀ ਲੈ ਲੈਂਦੇ, ਹੁਣ ਮਾਲੀ ਨੁਕਸਾਨ ਵੀ ਜਿਹੜਾ ਲੋਕਾਂ ਨੂੰ ਹੁੰਦਾ। ਸਰਕਾਰ ਵੱਲੋਂ ਕੀ ਦੱਸਿਆ ਜਾਊਗਾ ਇੱਕ ਥਾਵੇਂ ਕਿੱਥੇ ਜਾਂਦੀ ਜਿਹੜਾ ਹੈਗਾ ਮੈਡੀਕਲ ਕਾਲਜ ਬਣੂਗਾ?
ਮੈਂ ਆਹ ਜਿਹੜਾ ਨਾਭਾ ਰੋਡ ਦੇ ਉੱਤੇ ਹੈ ਜੀ, ਮੈਂ ਹੁਣੇ ਵਿਜ਼ਿਟ ਕਰਕੇ ਆਇਆ। ਡਿਫੈਂਸ ਦੀ ਲੈਂਡ ਸੀ ਉਹ, ਜਿਹੜੀ ਪਹਿਲਾਂ ਜ਼ਮੀਨ ਦਿੱਤੀ ਸੀ ਉਹਦੇ ਵਾਸਤੇ ਨਾ ਤਾਂ ਅਪਰੋਚ ਰੋਡ ਸੀ ਔਰ ਜਿਹੜੇ ਆਸੇ-ਪਾਸੇ ਦੇ ਬੰਦੇ ਸੀ ਉਹ ਜਗ੍ਹਾ ਦੇਣ ਲਈ ਨਹੀਂ ਮੰਨੇ ਸੀ ਔਰ ਲੋ ਲਾਈਂਗ ਏਰੀਆ ਸੀਗਾ, ਫਲੱਡ ਪ੍ਰੋਨ ਸੀਗਾ। ਉਹ ਜਿਹੜੀਆਂ ਸਾਡੀਆਂ ਕੰਡੀਸ਼ਨਸ ਹੁੰਦੀਆਂ ਮੈਡੀਕਲ ਕਾਲਜ ਬਣਾਉਣ ਲਈ, ਉੱਥੇ ਉਹਦੇ ਤੇ ਪੂਰਾ ਨਹੀਂ ਉਤਰਦਾ ਸੀ ਕਸੌਟੀ ਦੇ ਉੱਤੇ। ਹੁਣ ਮੈਂ ਕਹਿ ਰਿਹਾ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹ ਅਨਾਉਂਸ ਤਾਂ ਕਰ ਦਿੰਦੀਆਂ ਸੀ, ਕੇਂਦਰ ਸਰਕਾਰ ਵੀ ਅਨਾਉਂਸ ਕਰ ਦਿੰਦੀ ਸੀ, ਬਟ ਸਭ ਤੋਂ ਪਹਿਲੀ ਗੱਲ ਹੈ ਕਿ ਜ਼ਮੀਨ ਦਾ ਹੋਣਾ, ਸੂਟੇਬਲ ਲੈਂਡ ਹੋਣਾ, ਉਹ ਕੰਡੀਸ਼ਨ ਪੂਰੀ ਹੋ ਗਈ ਹੈ। ਹੁਣ ਪੈਸੇ ਆਏ ਹੋਏ ਆ, ਇਹ ਸਪੈਸ਼ਲ ਕੈਟਾਗਰੀਜ਼ ਵਿੱਚ ਆਉਂਦਾ ਮਾਈਨੋਰਿਟੀਜ਼ ਦੇ ਕਾਲਜਸ ਵਿੱਚ, ਤੇ ਹੁਣ ਇਹਦੀ ਜਿਹੜੀ ਹੈਗੀ ਆ ਟੈਂਡਰ ਪ੍ਰੋਸੈਸ ਸ਼ੁਰੂ ਹੋ ਕੇ।